ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਮੇਰੇ ਸਹੁਰੇ ਤੇ ਸੱਸ ਵਿਚਕਾਰ ਬਹੁਤ ਲੜਾਈ ਹੁੰਦੀ ਰਹਿੰਦੀ ਸੀ। ਮੇਰੇ ਸਹੁਰੇ ਨੇ ਆਪਣੀ ਸੇਵਾ ਕਰਨ ਲਈ ਇੱਕ ਨੌਕਰਾਣੀ ਰੱਖ ਲਈ, ਜੋ ਉਸਦੇ ਕਮਰੇ ਵਿੱਚ ਹੀ ਰਾਤ ਕੱਟਦੀ ਸੀ। ਜਦੋਂ ਮੇਰੀ ਸੱਸ ਚੁੱਪ ਰਹਿਣ ਲੱਗੀ ਤਾਂ ਮੈਨੂੰ ਸ਼ੱਕ ਹੋ ਗਿਆ ਤੇ ਇੱਕ ਰਾਤ ਮੈਂ ਆਪਣੇ ਸਹੁਰੇ ਦੇ ਕਮਰੇ ਵਿੱਚ ਲੁਕ ਗਈ। ਕਮਰੇ ਵਿਚਲਾ ਨਜ਼ਾਰਾ ਦੇਖ ਕੇ ਮੈਂ ਚੀਕ ਪਈ। ਮੇਰਾ ਸਹੁਰਾ ਨੌਕਰਾਣੀ ਦੇ ਨਾਲ। ਮੇਰਾ ਨਾਮ ਸੋਨੀਆ ਹੈ। ਮੇਰੇ ਪਿਤਾ ਇੱਕ ਡਾਕਟਰ ਹਨ ਜੋ ਇੱਕ ਕਲੀਨਿਕ ਚਲਾਉਂਦੇ ਹਨ ਤੇ ਮੇਰੀ ਮਾਂ ਸਕੂਲ ਅਧਿਆਪਕਾ ਹੈ। ਮੇਰੇ ਦੋ ਵੱਡੇ ਭਰਾ ਹਨ। ਜਦੋਂ ਮੈਂ ਕਾਲਜ ਵਿੱਚ ਪੜ੍ਹਦੀ ਸੀ ਤਾਂ ਮੇਰੇ ਮਾਤਾ-ਪਿਤਾ ਮੇਰੇ ਵਿਆਹ ਦੀ ਚਿੰਤਾ ਕਰਨ ਲੱਗੇ। ਉਹ ਚਾਹੁੰਦੇ ਸੀ ਕਿ ਪੁੱਤਰ ਤੋਂ ਪਹਿਲਾਂ ਧੀ ਦਾ ਵਿਆਹ ਹੋ ਜਾਵੇ। ਮੇਰੀ ਦਾਦੀ ਵੀ ਚਾਹੁੰਦੀ ਸੀ ਕਿ ਮੇਰਾ ਵਿਆਹ ਜਲਦੀ ਤੋਂ ਜਲਦੀ ਹੋ ਜਾਵੇ। ਅਜਿਹਾ ਨਹੀਂ ਸੀ ਕਿ ਉਹ ਮੈਨੂੰ ਬੋਝ ਸਮਝਦੇ ਸੀ, ਪਰ ਮੇਰੀ ਦਾਦੀ ਕਾਫੀ ਬੁੱਢੀ ਹੋ ਗਈ ਸੀ। ਉਹ ਮੈਨੂੰ ਡੋਲੀ ਵਿੱਚ ਵਿਦਾ ਹੁੰਦਾ ਦੇਖਣਾ ਚਾਹੁੰਦੀ ਸੀ। ਮੈਂ ਦੇਖਣ 'ਚ ਬਹੁਤ ਸੋਹਣੀ ਸੀ, ਇਸ ਲਈ ਮੇਰੇ ਲਈ ਕਈ ਰਿਸ਼ਤੇ ਆਉਣ ਲੱਗੇ ਸੀ, ਪਰ ਮੇਰਾ ਸੁਪਨਾ ਅੱਗੇ ਹੋਰ ਪੜ੍ਹਨਾ ਸੀ। ਮੈਂ ਇਸ ਸਮੇਂ 19 ਸਾਲਾਂ ਦੀ ਹਾਂ ਤੇ ਮੈਂ ਆਪਣੀ ਗ੍ਰੈਜੂਏਸ਼ਨ ਵੀ ਪੂਰੀ ਨਹੀਂ ਕੀਤੀ ਹੈ। ਫਿਰ ਮੇਰੀ ਮਾਂ ਨੇ ਕਿਹਾ ਕਿ ਮੇਰੀ ਇੱਕ ਸਹੇਲੀ ਦੇ ਮੁੰਡੇ ਦਾ ਤੇਰੇ ਲਈ ਰਿਸ਼ਤਾ ਆਇਆ ਹੈ। ਮੁੰਡਾ ਬਹੁਤ ਪੜ੍ਹਿਆ ਲਿਖਿਆ ਹੈ ਤੇ ਚੰਗੀ ਨੌਕਰੀ ਕਰਦਾ ਹੈ। ਇਸ ਲਈ ਮੇਰੇ ਪਰਿਵਾਰ ਵਾਲਿਆਂ ਨੂੰ ਮੁੰਡਾ ਪਸੰਦ ਆ ਗਿਆ ਸੀ ਤੇ ਇੱਕ ਮਹੀਨੇ ਦੇ ਅੰਦਰ ਹੀ ਮੇਰੀ ਮੰਗਣੀ ਤੇ ਵਿਆਹ ਵੀ ਹੋ ਗਿਆ। ਮੈਂ ਵਿਦਾਈ ਲੈ ਕੇ ਆਪਣੇ ਸਹੁਰੇ ਘਰ ਆ ਗਈ। ਮੇਰੇ ਪਤੀ ਸੰਜੀਵ ਬਹੁਤ ਸੂਝਵਾਨ ਤੇ ਨੇਕ ਸੁਭਾਅ ਵਾਲੇ ਵਿਅਕਤੀ ਸਨ, ਪਰ ਮੇਰੇ ਅੰਦਰ ਅਜੇ ਵੀ ਬਚਪਨਾ ਸੀ। ਉਸਨੇ ਕਿਹਾ ਕਿ ਮੈਂ ਅਜਿਹੀ ਲੜਕੀ ਨਾਲ ਵਿਆਹ ਕਰਨਾ ਚਾਹੁੰਦਾ ਸੀ ਜੋ ਬਹੁਤ ਹੀ ਸਮਝਦਾਰ ਹੋਵੇ। ਮੇਰੀ ਦਾਦੀ ਨੇ ਮੈਨੂੰ ਦੱਸਿਆ ਕਿ ਵਿਆਹ ਦਾ ਰਿਸ਼ਤਾ ਕਾਇਮ ਰੱਖਣਾ ਇੰਨਾ ਆਸਾਨ ਨਹੀਂ ਹੈ। ਤੁਹਾਨੂੰ ਪਰਿਵਾਰ ਦੇ ਹਰ ਮੈਂਬਰ ਦਾ ਪਿਆਰ ਹਾਸਲ ਕਰਨਾ ਪਵੇਗਾ। ਮੈਨੂੰ ਆਪਣੀ ਪੜ੍ਹਾਈ ਅੱਧ ਵਿਚਾਲੇ ਛੱਡਣੀ ਪਈ, ਇਸ ਲਈ ਮੈਂ ਬਹੁਤ ਉਦਾਸ ਰਹਿੰਦੀ ਸੀ। ਜਦੋਂ ਮੈਂ ਬੋਰ ਹੁੰਦੀ ਤਾਂ ਮੈਂ ਆਪਣੀ ਸੱਸ ਨਾਲ ਗੱਲਾਂ ਕਰਦੀ ਸੀ। ਮੇਰੀ ਸੱਸ ਨੇ ਹਮੇਸ਼ਾ ਮੇਰਾ ਸਾਥ ਦਿੱਤਾ ਸੀ। ਮੇਰੇ ਸਹੁਰੇ ਘਰ ਵਿੱਚ ਮੇਰੇ ਉੱਤੇ ਕੋਈ ਪਾਬੰਦੀ ਨਹੀਂ ਸੀ। ਜਦੋਂ ਮੇਰਾ ਮਨ ਕਰਦਾ ਮੈਂ ਸੌਂਦੀ ਤੇ ਜਦੋਂ ਮਨ ਕਰਦਾ ਉੱਠਦੀ ਸੀ। ਜਿਵੇਂ ਦੇ ਕੱਪੜਿਆਂ ਨੂੰ ਮਨ ਕਰਦਾ ਪਹਿਨਦੀ ਤੇ ਜਦੋਂ ਦਿਲ ਕਰਦਾ ਤਾਂ ਬਾਹਰ ਘੁੰਮਣ ਚਲੀ ਜਾਂਦੀ ਸੀ। ਮੇਰੀ ਮਾਂ ਨੇ ਕਿਹਾ ਸੀ ਕਿ ਤੇਰੀ ਸੱਸ ਬਹੁਤ ਚੰਗੀ ਇਨਸਾਨ ਹੈ। ਉਹ ਮੇਰੀ ਬਹੁਤ ਕਰੀਬੀ ਸਹੇਲੀ ਹੈ। ਉਹ ਹਮੇਸ਼ਾ ਤੁਹਾਡੀ ਦੇਖਭਾਲ ਕਰੇਗੀ। ਫਿਰ ਜਲਦੀ ਹੀ ਮੈਂ ਆਪਣੇ ਸੱਸ ਸਹੁਰੇ ਦਾ ਦਿਲ ਜਿੱਤ ਲਿਆ। ਪਰ ਮੈਂ ਦੇਖਿਆ ਮੇਰੇ ਸੱਸ ਸਹੁਰੇ ਵਿੱਚ ਅਕਸਰ ਛੋਟੀਆਂ-ਛੋਟੀਆਂ ਗੱਲਾਂ ਤੇ ਲੜਾਈ ਹੁੰਦੀ ਰਹਿੰਦੀ ਸੀ। ਮੇਰੀ ਸੱਸ ਹਮੇਸ਼ਾ ਹੀ ਮੇਰੇ ਸਹੁਰੇ ਤੇ ਗੁੱਸਾ ਹੁੰਦੀ ਰਹਿੰਦੀ ਸੀ ਤੇ ਫਿਰ ਉਹ ਚਿੜ ਜਾਂਦੇ ਸੀ। ਇੱਕ ਦਿਨ ਸ਼ਾਮ ਨੂੰ ਮੇਰੀ ਨਨਾਣ ਘਰ ਆਈ। ਉਹ ਰੋ ਰਹੀ ਸੀ ਤੇ ਕਾਫੀ ਗੁੱਸੇ ਵਿੱਚ ਲੱਗ ਰਹੀ ਸੀ।
ਸ਼ਾਇਦ ਉਸ ਦਾ ਆਪਣੇ ਪਤੀ ਨਾਲ ਝਗੜਾ ਹੋਇਆ ਸੀ। ਮੈਂ ਸੋਚਣ ਲੱਗੀ, ਆਖਿਰ ਪਤੀ ਪਤਨੀ ਵਿੱਚ ਅਜਿਹਾ ਕੀ ਹੋ ਗਿਆ ਕਿ ਨਨਾਣ ਘਰ ਛੱਡ ਕੇ ਆ ਗਈ। ਮੈਂ ਆਪਣੇ ਪਤੀ ਨੂੰ ਇਸ ਬਾਰੇ ਪੁੱਛਿਆ ਤਾਂ ਉਹ ਮੇਰੇ ਨਾਲ ਗੁੱਸੇ ਹੋ ਗਏ। ਪਤਾ ਨਹੀਂ ਕਿਉਂ ਮੈਂ ਆਪਣੇ ਪਤੀ ਦਾ ਦਿਲ ਨਹੀਂ ਜਿੱਤ ਸਕੀ ਸੀ। ਮੇਰੀਆਂ ਬਚਪਨੇ ਵਾਲੀਆਂ ਗੱਲਾਂ ਉਹਨਾਂ ਨੂੰ ਪਸੰਦ ਨਹੀਂ ਸੀ। ਮੈਂ ਸਾਰਾ ਦਿਨ ਗੱਲਾਂ ਕਰਦੀ ਰਹਿੰਦੀ ਸੀ। ਮੇਰਾ ਪਤੀ ਮੈਨੂੰ ਗੁੱਸੇ ਨਾਲ ਕਹਿੰਦਾ ਸੀ ਕਿ ਤੁਸੀਂ ਸਾਰਾ ਦਿਨ ਰੌਲਾ ਕਿਉਂ ਪਾਉਂਦੇ ਰਹਿੰਦੇ ਹੋ? ਮੇਰਾ ਪਤੀ ਜਾਂ ਤਾਂ ਕਿਤਾਬਾਂ ਵਿੱਚ ਰੁੱਝਿਆ ਰਹਿੰਦਾ ਸੀ ਜਾਂ ਕਿਸੇ ਨਿਊਜ਼ ਚੈਨਲ ਨੂੰ ਲਾ ਕੇ ਖਬਰਾਂ ਦੇਖਦਾ ਰਹਿੰਦਾ। ਮੈਂ ਕਿਹਾ, ਤੁਹਾਨੂੰ ਮੇਰੇ ਨਾਲ ਕੀ ਸਮੱਸਿਆ ਹੈ? ਤੁਸੀਂ ਮੇਰੇ ਨਾਲ ਕਦੇ ਗੱਲ ਨਹੀਂ ਕਰਦੇ ਹੋ। ਜਦੋਂ ਵੇਖਾਂ ਤੁਸੀਂ ਜਾਂ ਤਾਂ ਕਿਤਾਬਾਂ ਵਿੱਚ ਮਗਨ ਰਹਿੰਦੇ ਹੋ ਜਾਂ ਤੁਸੀਂ ਟੀਵੀ ਚਲਾ ਕੇ ਖਬਰਾਂ ਦੇਖਦੇ ਹੋ। ਤੁਸੀਂ ਨਾ ਤਾਂ ਮੈਨੂੰ ਬਾਹਰ ਕਿਤੇ ਘੁਮਾਉਣ ਲੈ ਕੇ ਜਾਂਦੇ ਹੋ ਤੇ ਨਾ ਹੀ ਕਦੇ ਮੈਨੂੰ ਖਾਣੇ ਲਈ ਬਾਹਰ ਲੈ ਜਾਂਦੇ ਹੋ। ਵਿਆਹ ਤੋਂ ਬਾਅਦ ਪਤੀ ਪਤਨੀ ਕਿੰਨਾ ਘੁੰਮਦੇ ਹਨ। ਜਦੋਂ ਤੋਂ ਮੈਂ ਇਸ ਘਰ ਵਿੱਚ ਆਈ ਹਾਂ, ਮੈਂ ਆਪਣੇ ਕਮਰੇ ਤੱਕ ਹੀ ਸੀਮਤ ਰਹੀ ਹਾਂ। ਕੀ ਤੁਸੀਂ ਕਦੇ ਸੋਚਿਆ ਹੈ ਕਿ ਮੈਨੂੰ ਕਿਵੇਂ ਮਹਿਸੂਸ ਹੁੰਦਾ ਹੈ? ਅਚਾਨਕ ਮੇਰੇ ਪਤੀ ਨੂੰ ਗੁੱਸਾ ਆ ਗਿਆ। ਉਸਨੇ ਮੈਨੂੰ ਕਿਹਾ, ਆਪਣੀ ਇਹ ਬਕਵਾਸ ਬੰਦ ਕਰ। ਜਦੋਂ ਵੀ ਮੈਂ ਘਰ ਹੁੰਦਾ ਹਾਂ, ਤੂੰ ਹਮੇਸ਼ਾ ਕੁਝ ਨਾ ਕੁਝ ਕਹਿੰਦੀ ਹੈ, ਮੈਨੂੰ ਪਰੇਸ਼ਾਨ ਕਰਦੀ ਰਹਿੰਦੀ ਹੈ। ਉਸ ਦੀ ਗੱਲ ਸੁਣ ਕੇ ਮੇਰਾ ਦਿਲ ਪੂਰੀ ਤਰ੍ਹਾਂ ਟੁੱਟ ਗਿਆ ਸੀ। ਮੈਂ ਬਾਹਰ ਆ ਗਈ। ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਸਨ। ਜੇ ਉਹ ਮੈਨੂੰ ਪਸੰਦ ਨਹੀਂ ਕਰਦਾ ਸੀ ਤਾਂ ਉਸਨੇ ਮੇਰੇ ਨਾਲ ਵਿਆਹ ਕਿਉਂ ਕੀਤਾ ਹੈ? ਮੇਰਾ ਮੂਡ ਇੰਨਾ ਖਰਾਬ ਹੋ ਗਿਆ ਕਿ ਅਗਲੇ ਹੀ ਦਿਨ ਮੈਂ ਆਪਣੀ ਸੱਸ ਨੂੰ ਦੱਸ ਕੇ ਆਪਣੇ ਪੇਕੇ ਘਰ ਚਲੀ ਗਈ ਸੀ। ਮੇਰੇ ਮਾਤਾ-ਪਿਤਾ ਕੰਮ ਲਈ ਘਰੋਂ ਬਾਹਰ ਗਏ ਹੋਏ ਸੀ। ਘਰ ਵਿੱਚ ਸਿਰਫ ਦਾਦੀ ਹੀ ਸੀ। ਮੈਂ ਆਪਣੀ ਦਾਦੀ ਦੀ ਬਹੁਤ ਲਾਡਲੀ ਧੀ ਹਾਂ ਤੇ ਦਾਦੀ ਨਾਲ ਹੀ ਹਰ ਗੱਲ ਸਾਂਝੀ ਕਰਦੀ ਸੀ। ਮੈਂ ਸਾਰੀਆਂ ਗੱਲਾਂ ਦਾਦੀ ਨੂੰ ਦੱਸ ਦਿੱਤੀਆਂ। ਦਾਦੀ ਨੇ ਕਿਹਾ ਕਿ ਪਤੀ ਪਤਨੀ ਦਾ ਰਿਸ਼ਤਾ ਇੰਨਾ ਆਸਾਨ ਨਹੀਂ ਹੁੰਦਾ ਹੈ। ਤੁਹਾਨੂੰ ਪਹਿਲਾਂ ਆਪਣੇ ਪਤੀ ਨੂੰ ਸਮਝਣਾ ਪਵੇਗਾ, ਤਦ ਹੀ ਤੁਸੀਂ ਹੌਲੀ-ਹੌਲੀ ਉਹਨਾਂ ਦੇ ਦਿਲ ਵਿੱਚ ਆਪਣੇ ਲਈ ਜਗ੍ਹਾ ਬਣਾ ਸਕੋਗੇ। ਰਿਸ਼ਤੇ ਨਿਭਾਉਣੇ ਇੰਨੇ ਸੌਖੇ ਨਹੀਂ ਹੁੰਦੇ ਧੀਏ। ਮੈਨੂੰ ਮੇਰੀ ਦਾਦੀ ਦੀਆਂ ਗੱਲਾਂ ਸਮਝ ਆ ਗਈਆਂ ਸੀ, ਇਸ ਲਈ ਅਗਲੇ ਹੀ ਦਿਨ ਆਪਣੇ ਸਹੁਰਿਆਂ ਦੇ ਘਰ ਵਾਪਸ ਆ ਗਈ ਸੀ। ਜਦੋਂ ਮੈਂ ਵਾਪਸ ਆ ਕੇ ਆਪਣੀ ਸੱਸ ਦੇ ਕਮਰੇ ਵਿੱਚ ਜਾਣ ਲੱਗੀ ਤਾਂ ਮੇਰਾ ਪਤੀ ਉੱਥੇ ਪਹਿਲਾਂ ਹੀ ਮੌਜੂਦ ਸੀ। ਉਹ ਮੇਰੀ ਸੱਸ ਨੂੰ ਕਹਿ ਰਿਹਾ ਸੀ ਕਿ ਤੁਸੀਂ ਕਿਸ ਤਰ੍ਹਾਂ ਦੀ ਕੁੜੀ ਨਾਲ ਮੇਰਾ ਵਿਆਹ ਕਰਵਾਇਆ ਹੈ? ਮਾਂ, ਉਸਨੇ ਤਾਂ ਆਪਣੀ ਪੜ੍ਹਾਈ ਅੱਧ ਵਿਚਾਲੇ ਹੀ ਛੱਡ ਦਿੱਤੀ ਹੈ। ਉਹ ਅਜੇ ਵੀ ਬਚਪਨੇ ਨਾਲ ਭਰੀ ਹੋਈ ਹੈ ਤੇ ਸਾਰਾ ਦਿਨ ਗੱਲਾਂ ਹੀ ਬਣਾਉਂਦੀ ਰਹਿੰਦੀ ਹੈ। ਉਸ ਦਾ ਦਿਮਾਗ ਬਿਲਕੁਲ ਵੀ ਤੇਜ਼ ਨਹੀਂ ਹੈ। ਮੈਂ ਇੱਕ ਪੜ੍ਹੀ ਲਿਖੀ, ਬੁੱਧੀਮਾਨ ਤੇ ਇੱਕ ਚੰਗੀ ਕੁੜੀ ਨਾਲ ਵਿਆਹ ਕਰਨਾ ਚਾਹੁੰਦਾ ਸੀ। ਇਸ ਤੇ ਮੇਰੀ ਸੱਸ ਨੇ ਮੇਰੇ ਪਤੀ ਨੂੰ ਸਮਝਾਉਂਦੇ ਹੋਏ ਕਿਹਾ ਕਿ ਸੋਨੀਆ ਬਹੁਤ ਚੰਗੀ ਕੁੜੀ ਹੈ। ਉਹ ਅਜੇ ਛੋਟੀ ਉਮਰ ਦੀ ਕੁੜੀ ਹੈ, ਇਸ ਲਈ ਜੇਕਰ ਉਸ ਨੂੰ ਤੁਸੀਂ ਅੱਗੇ ਪੜ੍ਹਾਉਣਾ ਚਾਹੁੰਦੇ ਹੋ ਤਾਂ ਉਸ ਨੂੰ ਅੱਗੇ ਪੜ੍ਹਾਈ ਕਰਾ ਸਕਦਾ ਹੈ।
ਉਸ ਦੀ ਮਾਂ ਦੇ ਤਾਂ ਮੇਰੇ ਉੱਤੇ ਪਹਿਲਾਂ ਹੀ ਬਹੁਤ ਅਹਿਸਾਨ ਹਨ, ਇਸ ਲਈ ਮੈਂ ਉਸ ਪਰਿਵਾਰ ਵਿੱਚ ਤੇਰਾ ਰਿਸ਼ਤਾ ਕੀਤਾ ਹੈ। ਇਹ ਜ਼ਰੂਰੀ ਤਾਂ ਨਹੀਂ ਹੈ ਕਿ ਸਿਰਫ ਵੱਧ ਪੜ੍ਹੀ ਲਿਖੀ ਕੁੜੀ ਹੀ ਸਮਝਦਾਰ ਹੁੰਦੀ ਹੈ ਤੇ ਸਾਰਿਆਂ ਨਾਲ ਮਿਲ ਜੁਲ ਕੇ ਰਹਿੰਦੀ ਹੈ। ਸਿਆਣਪ ਤਾਂ ਕਿਸੇ ਵਿੱਚ ਵੀ ਹੋ ਸਕਦੀ ਹੈ। ਰਿਸ਼ਤੇ ਨਿਭਾਉਣਾ ਇੰਨਾ ਆਸਾਨ ਨਹੀਂ ਹੁੰਦਾ ਹੈ। ਇਸ ਲਈ ਆਪਣੀ ਪਤਨੀ ਨੂੰ ਸਮਝਾਓ ਕਿ ਤੁਸੀਂ ਕੀ ਚਾਹੁੰਦੇ ਹੋ। ਦੇਖੋ, ਨੂੰਹ ਸਮਝਦਾਰ ਹੈ, ਉਹ ਸਮਝ ਜਾਵੇਗੀ। ਸੱਸ ਦੀ ਗੱਲ ਸੁਣ ਕੇ ਮੈਂ ਆਪਣੇ ਮਨ ਵਿੱਚ ਬਹੁਤ ਖੁਸ਼ ਹੋ ਰਹੀ ਸੀ। ਜੇ ਕੋਈ ਹੋਰ ਨਹੀਂ ਤਾਂ ਘੱਟੋ ਘੱਟ ਉਸਨੇ ਤਾਂ ਮੇਰਾ ਸਾਥ ਦਿੱਤਾ। ਮੇਰੀ ਸੱਸ ਬਾਰੇ ਮੇਰੀ ਮਾਂ ਨੇ ਬਿਲਕੁਲ ਠੀਕ ਹੀ ਕਿਹਾ ਸੀ। ਉਹਨਾਂ ਨੇ ਇਹ ਵੀ ਕਿਹਾ ਸੀ ਕਿ ਤੁਹਾਡੀ ਸੱਸ ਨੇ ਜ਼ਿੰਦਗੀ ਵਿੱਚ ਬਹੁਤ ਕੁਝ ਸਹਿਣ ਕੀਤਾ ਹੈ। ਪਤਾ ਨਹੀਂ ਮੇਰੀ ਸੱਸ ਦੀ ਜ਼ਿੰਦਗੀ ਕਿਹੋ ਜਿਹੀ ਰਹੀ ਹੋਵੇਗੀ, ਪਰ ਅੱਜ ਉਸਨੇ ਮੇਰੇ ਪਤੀ ਨੂੰ ਮੇਰੇ ਬਾਰੇ ਚੰਗੀ ਤਰ੍ਹਾਂ ਸਮਝਾਇਆ ਹੈ। ਜਦੋਂ ਮੈਂ ਆਪਣੇ ਪਤੀ ਨੂੰ ਆਪਣੀ ਪੜ੍ਹਾਈ ਪੂਰੀ ਕਰਨ ਬਾਰੇ ਆਖਿਆ ਤਾਂ ਉਹ ਬਹੁਤ ਖੁਸ਼ ਹੋਏ ਤੇ ਮੈਨੂੰ ਦੁਬਾਰਾ ਕਾਲਜ ਜਾਣ ਲਈ ਕਿਹਾ। ਹੁਣ ਜਦੋਂ ਮੈਂ ਕਾਲਜ ਜਾਣਾ ਸ਼ੁਰੂ ਕਰ ਦਿੱਤਾ ਤਾਂ ਮੈਨੂੰ ਵੀ ਚੰਗਾ ਲੱਗਣ ਲੱਗ ਪਿਆ ਸੀ ਤੇ ਮੈਂ ਮਨ ਲਾ ਕੇ ਪੜ੍ਹਨ ਲੱਗ ਪਈ। ਕਰੀਬ ਇੱਕ ਮਹੀਨੇ ਬਾਅਦ ਮੇਰੀ ਨਨਾਣ ਦਾ ਪਤੀ ਉਸ ਨੂੰ ਲੈਣ ਆਇਆ। ਮੇਰੀ ਨਨਾਣ ਉਸ ਦੇ ਨਾਲ ਨਹੀਂ ਜਾਣਾ ਚਾਹੁੰਦੀ ਸੀ। ਮੇਰੀ ਨਨਾਣ ਦਾ ਪਤੀ ਮੇਰੇ ਵੱਲ ਬੜੀਆਂ ਹੀ ਮੈਲੀਆਂ ਨਜ਼ਰਾਂ ਨਾਲ ਦੇਖ ਰਿਹਾ ਸੀ। ਮੈਂ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਸਮਝ ਸਕਦੀ ਹਾਂ ਕਿ ਕਿਹੜੀ ਨਜ਼ਰ ਮੈਲੀ ਹੈ ਤੇ ਕਿਹੜੀ ਸਹੀ ਹੈ। ਮੈਨੂੰ ਇਹ ਗੱਲ ਬਿਲਕੁਲ ਵੀ ਚੰਗੀ ਨਾ ਲੱਗੀ। ਇਸ ਲਈ ਮੈਂ ਆਪਣੇ ਕਮਰੇ ਵਿੱਚ ਜਾ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ। ਫਿਰ ਮੈਂ ਕੁਝ ਦਿਨਾਂ ਲਈ ਆਪਣੇ ਪੇਕੇ ਘਰ ਗਈ ਹੋਈ ਸੀ। ਜਦੋਂ ਮੈਂ ਵਾਪਸ ਆਈ ਤਾਂ ਦੇਖਿਆ ਕਿ ਇੱਕ ਔਰਤ ਨੂੰ ਮੇਰੀ ਸੱਸ ਨੇ ਕੰਮ ਤੇ ਰੱਖਿਆ ਹੋਇਆ ਸੀ। ਜਦੋਂ ਮੈਂ ਆਪਣੀ ਸੱਸ ਨੂੰ ਪੁੱਛਿਆ ਕਿ ਕੌਣ ਹੈ ਤਾਂ ਉਸਨੇ ਕਿਹਾ ਕਿ ਤੁਹਾਡੇ ਸਹੁਰੇ ਦੀ ਸੇਵਾ ਕਰਨ ਲਈ ਕੰਮ ਤੇ ਰੱਖੀ ਹੈ। ਮੈਂ ਦੇਖਿਆ ਕਿ ਉਹ ਔਰਤ ਸਾਰਾ ਦਿਨ ਮੇਰੇ ਸਹੁਰੇ ਦੇ ਅੱਗੇ ਪਿੱਛੇ ਲੱਗੀ ਰਹਿੰਦੀ ਸੀ। ਹੁਣ ਮੇਰੀ ਸੱਸ ਦੂਜੇ ਕਮਰੇ ਵਿੱਚ ਸੌਂਦੀ ਹੁੰਦੀ ਸੀ ਤੇ ਉਹ ਔਰਤ ਮੇਰੇ ਸਹੁਰੇ ਦੇ ਕਮਰੇ ਵਿੱਚ ਰਾਤ ਕੱਟਦੀ ਸੀ। ਮੈਨੂੰ ਇਹ ਵੀ ਬਹੁਤ ਅਜੀਬ ਲੱਗਾ ਕਿ ਜਦੋਂ ਵੀ ਮੇਰਾ ਪਤੀ ਕੰਮ ਤੋਂ ਘਰ ਆਉਂਦਾ ਸੀ ਤਾਂ ਉਹ ਔਰਤ ਉਸ ਨੂੰ ਚਾਹ ਬਣਾ ਕੇ ਦਿੰਦੀ ਸੀ ਤੇ ਮੇਰੇ ਪਤੀ ਦੇ ਕੋਲ ਬੈਠ ਜਾਂਦੀ ਸੀ। ਉਸ ਦੀਆਂ ਹਰਕਤਾਂ ਮੈਨੂੰ ਕੁਝ ਠੀਕ ਨਹੀਂ ਲੱਗ ਰਹੀਆਂ ਸੀ। ਉਹ ਜਾਂ ਤਾਂ ਮੇਰੇ ਸਹੁਰੇ ਜਾਂ ਮੇਰੇ ਪਤੀ ਦੇ ਕੋਲ ਘੁੰਮਦੀ ਰਹਿੰਦੀ ਸੀ। ਉਸ ਦੀ ਉਮਰ ਵੀ ਮੇਰੀ ਸੱਸ ਦੀ ਉਮਰ ਦੇ ਕਰੀਬ ਸੀ। ਮੇਰੀ ਸੱਸ ਤੇ ਸਹੁਰੇ ਨੇ ਹੁਣ ਲੜਨਾ ਝਗੜਨਾ ਵੀ ਛੱਡ ਦਿੱਤਾ ਸੀ। ਅਸਲ ਵਿੱਚ ਮੇਰਾ ਸਹੁਰਾ ਹੁਣ ਉਸ ਨੌਕਰਾਣੀ ਨਾਲ ਜ਼ਿਆਦਾ ਸਮਾਂ ਬਿਤਾਉਂਦਾ ਸੀ ਤੇ ਮੇਰੀ ਸੱਸ ਬਹੁਤ ਉਦਾਸ ਰਹਿਣ ਲੱਗ ਪਈ ਸੀ। ਇੱਕ ਦਿਨ ਮੈਂ ਇਹ ਗੱਲ ਆਪਣੇ ਪਤੀ ਨੂੰ ਵੀ ਦੱਸੀ। ਮੇਰੇ ਪਤੀ ਨੇ ਵੀ ਦੇਖਿਆ ਕਿ ਉਸਦੇ ਪਿਤਾ ਇਸ ਨੌਕਰਾਣੀ ਨਾਲ ਜ਼ਿਆਦਾ ਸਮਾਂ ਬਿਤਾਉਂਦੇ ਹਨ। ਮੇਰੇ ਪਤੀ ਨੇ ਕਿਹਾ, ਤੁਸੀਂ ਠੀਕ ਕਹਿ ਰਹੇ ਹੋ, ਇਹ ਕੀ ਮਾਮਲਾ ਹੈ? ਜਦੋਂ ਮੇਰੇ ਪਤੀ ਨੂੰ ਵੀ ਅਜਿਹਾ ਮਹਿਸੂਸ ਹੋਣ ਲੱਗਾ ਤਾਂ ਮੈਂ ਸੋਚਿਆ ਕਿ ਮੈਂ ਭੇਤ ਦਾ ਪਤਾ ਲਗਾ ਕੇ ਰਹਾਂਗੀ। ਆਖਰ ਇਹ ਔਰਤ ਕੌਣ ਹੈ ਤੇ ਕੀ ਚਾਹੁੰਦੀ ਹੈ? ਉਸ ਦਾ ਭੇਤ ਜਾਣਨ ਲਈ ਮੈਂ ਇੱਕ ਦਿਨ ਆਪਣੇ ਸਹੁਰੇ ਦੇ ਕਮਰੇ ਵਿੱਚ ਲੁਕ ਗਈ। ਜਦੋਂ ਰਾਤ ਨੂੰ ਉਹ ਔਰਤ ਮੇਰੇ ਸਹੁਰੇ ਦੇ ਕਮਰੇ ਵਿੱਚ ਆਈ ਤਾਂ ਦੋਹਾਂ ਨੂੰ ਦੇਖ ਕੇ ਮੇਰਾ ਸਾਹ ਰੁਕ ਗਿਆ।
ਇੰਜ ਲੱਗ ਰਿਹਾ ਸੀ ਜਿਵੇਂ ਮੇਰੇ ਸਿਰ ਤੇ ਅਸਮਾਨ ਡਿੱਗ ਪਿਆ ਹੋਵੇ। ਮੇਰਾ ਸਹੁਰਾ ਨੌਕਰਾਣੀ ਨਾਲ ਇੱਕੋ ਬਿਸਤਰਾ ਸਾਂਝਾ ਕਰ ਰਿਹਾ ਸੀ ਤੇ ਉਸ ਨਾਲ ਪਿਆਰ ਭਰੀਆਂ ਗੱਲਾਂ ਕਰ ਰਿਹਾ ਸੀ। ਇਸ ਉਮਰ ਵਿੱਚ ਮੇਰਾ ਸਹੁਰਾ ਮੇਰੀ ਸੱਸ ਨੂੰ ਇੰਨਾ ਵੱਡਾ ਧੋਖਾ ਦੇ ਰਿਹਾ ਹੈ। ਅਗਲੇ ਦਿਨ ਮੈਂ ਇਸ ਬਾਰੇ ਆਪਣੀ ਸੱਸ ਨਾਲ ਗੱਲ ਕਰਨ ਬਾਰੇ ਸੋਚਿਆ। ਮੈਂ ਆਪਣੀ ਸੱਸ ਨੂੰ ਪੁੱਛਿਆ ਕਿ ਤੁਸੀਂ ਇਸ ਔਰਤ ਨੂੰ ਨੌਕਰੀ ਤੋਂ ਕਿਉਂ ਨਹੀਂ ਕੱਢ ਦਿੰਦੇ? ਜਦੋਂ ਮੈਂ ਉਹਨਾਂ ਨਾਲ ਇਹ ਗੱਲ ਕਰ ਰਹੀ ਸੀ ਤਾਂ ਨੌਕਰਾਣੀ ਵੀ ਆ ਗਈ। ਉਸਨੇ ਕਿਹਾ, ਮੈਂ ਘਰ ਵਿੱਚੋਂ ਕਿਉਂ ਜਾਵਾਂਗੀ? ਚਲੋ ਤੇਰੀ ਸੱਸ ਨੂੰ ਹੀ ਇਸ ਘਰੋਂ ਕੱਢ ਦਿੰਦੇ ਹਾਂ। ਮੈਨੂੰ ਇਸ ਗੱਲ ਤੇ ਬਹੁਤ ਗੁੱਸਾ ਆਇਆ। ਮੈਂ ਕਿਹਾ, ਤੂੰ ਨੌਕਰਾਣੀ ਹੈ ਤਾਂ ਨੌਕਰਾਣੀ ਵਾਂਗ ਰਹੇ, ਤੂੰ ਇਸ ਘਰ ਦੀ ਮਾਲਕਣ ਬਣਨ ਦੀ ਕੋਸ਼ਿਸ਼ ਕਿਉਂ ਕਰ ਰਹੀ ਹੈ? ਉਸਨੇ ਕਿਹਾ, ਮੈਂ ਇਸ ਘਰ ਦੀ ਮਾਲਕਣ ਹਾਂ, ਨੌਕਰਾਣੀ ਨਹੀਂ। ਸਾਡਾ ਰੌਲਾ ਸੁਣ ਕੇ ਮੇਰਾ ਪਤੀ ਤੇ ਸਹੁਰਾ ਵੀ ਉੱਥੇ ਆ ਗਏ ਸੀ। ਮੈਂ ਆਪਣੀ ਸੱਸ ਨੂੰ ਪੁੱਛਿਆ, ਮਾਂ, ਤੁਸੀਂ ਕੁਝ ਕਿਉਂ ਨਹੀਂ ਕਹਿ ਰਹੇ ਹੋ? ਇਸ ਤੇ ਨੌਕਰਾਣੀ ਨੇ ਕਿਹਾ ਕਿ ਤੁਹਾਡਾ ਸਹੁਰਾ ਅਸਲ ਵਿੱਚ ਮੇਰਾ ਪਤੀ ਹੈ। ਇਸ ਔਰਤ ਨੇ ਚਾਲਾਂ ਖੇਡ ਕੇ ਮੇਰੇ ਪਤੀ ਨੂੰ ਮੇਰੇ ਕੋਲੋਂ ਖੋਹ ਲਿਆ ਸੀ। ਇਸ ਤੇ ਮੇਰੀ ਸੱਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਉਹ ਖੜੀ ਹੋ ਗਈ ਤੇ ਕਹਿਣ ਲੱਗੀ, ਤੁਸੀਂ ਇੰਨਾ ਝੂਠ ਕਿਉਂ ਬੋਲ ਰਹੇ ਹੋ ਦੀਦੀ? ਮੇਰੀ ਸੱਸ ਕਹਿਣ ਲੱਗੀ ਕਿ ਤੇਰਾ ਸਹੁਰਾ ਅਸਲ ਵਿੱਚ ਮੇਰਾ ਜੇਠ ਹੈ ਤੇ ਇਹ ਨੌਕਰਾਣੀ ਮੇਰੀ ਜਠਾਣੀ ਹੈ। ਜਦੋਂ ਮੈਂ ਇਹਨਾਂ ਦੇ ਛੋਟੇ ਭਰਾ ਨਾਲ ਵਿਆਹ ਕਰਵਾ ਕੇ ਸਹੁਰੇ ਘਰ ਆਈ ਤਾਂ ਅੱਖਾਂ ਵਿੱਚ ਕਈ ਸੁਪਨੇ ਲੈ ਕੇ ਆਈ ਸੀ, ਜਿਵੇਂ ਤੁਸੀਂ ਸੋਨੀਆ ਇਸ ਘਰ ਵਿੱਚ ਆਏ ਹੋ, ਪਰ ਤੇਰੀ ਤਰ੍ਹਾਂ ਮੇਰੀ ਕਿਸਮਤ ਇੰਨੀ ਚੰਗੀ ਨਹੀਂ ਸੀ। ਮੇਰੀ ਸੱਸ ਤੇ ਨਨਾਣ ਨੇ ਮਿਲ ਕੇ ਮੇਰੀ ਜ਼ਿੰਦਗੀ ਨੂੰ ਤਰਸਯੋਗ ਬਣਾ ਦਿੱਤਾ। ਨਾਲ ਹੀ ਮੈਨੂੰ ਪਤਾ ਲੱਗਾ ਕਿ ਮੇਰੇ ਪਤੀ ਦੇ ਮੇਰੀ ਜਠਾਣੀ ਨਾਲ ਨਾਜਾਇਜ਼ ਸਬੰਧ ਹਨ। ਮੇਰੀ ਜਠਾਣੀ ਨੇ ਮੇਰੇ ਪਤੀ ਤੇ ਦਬਾਅ ਪਾਇਆ ਤੇ ਇਹਨਾਂ ਲੋਕਾਂ ਨੇ ਮੈਨੂੰ ਘਰੋਂ ਕੱਢ ਦਿੱਤਾ। ਉਸ ਸਮੇਂ ਮੈਂ ਪੂਰੀ ਤਰ੍ਹਾਂ ਬੇਵੱਸ ਸੀ। ਮੇਰਾ ਆਪਣਾ ਕੋਈ ਨਹੀਂ ਸੀ। ਮੈਂ ਜਾਂਦੀ ਵੀ ਤਾਂ ਕਿਸ ਕੋਲ? ਫਿਰ ਤੇਰੀ ਮਾਂ ਨੇ ਮੈਨੂੰ ਆਪਣੇ ਘਰ ਰਹਿਣ ਦਿੱਤਾ ਸੀ। ਉਸ ਤੋਂ ਬਾਅਦ ਮੇਰੀ ਜਠਾਣੀ ਨੇ ਮੇਰੇ ਪਤੀ ਨਾਲ ਵਿਆਹ ਕਰਵਾ ਲਿਆ। ਅਸਲ ਵਿੱਚ ਤੁਹਾਡਾ ਪਤੀ ਵੀ ਜਠਾਣੀ ਦਾ ਬੇਟਾ ਹੈ। ਇਸ ਨੇ ਜੇਠ ਤੇ ਆਪਣੇ 3 ਮਹੀਨੇ ਦੇ ਬੱਚੇ ਨੂੰ ਇਕੱਲਾ ਛੱਡ ਦਿੱਤਾ ਸੀ। ਫਿਰ ਜੇਠ ਜੀ ਨੇ ਮੈਨੂੰ ਬੁਲਾ ਲਿਆ ਤਾਂ ਜੋ ਬੱਚੇ ਦਾ ਪਾਲਣ ਪੋਸ਼ਣ ਹੋ ਸਕੇ ਤੇ ਮੈਨੂੰ ਵੀ ਇੱਕ ਸਹਾਰਾ ਮਿਲ ਸਕੇ। ਅਸੀਂ ਦੋਵੇਂ ਇੰਨੇ ਸਾਲ ਇਕੱਠੇ ਰਹੇ, ਪਰ ਜੇਠ ਜੀ ਨੇ ਕਦੇ ਮੇਰੇ ਨਾਲ ਵਿਆਹ ਨਹੀਂ ਕਰਵਾਇਆ। ਮੇਰੇ ਪਤੀ ਦੀ 1 ਮਹੀਨਾ ਪਹਿਲਾਂ ਹੀ ਮੌਤ ਹੋ ਗਈ ਸੀ। ਇਸੇ ਕਾਰਨ ਮੇਰੀ ਜਠਾਣੀ ਇੱਥੇ ਰਹਿਣ ਲਈ ਆ ਗਈ ਹੈ। ਇੰਨੇ ਸਾਲਾਂ ਤੋਂ ਉਸਨੇ ਕਦੇ ਆਪਣੇ ਬੇਟੇ ਬਾਰੇ ਵੀ ਨਹੀਂ ਸੋਚਿਆ ਸੀ। ਤੁਹਾਡੇ ਸਹੁਰੇ ਨਾਲ ਰਹਿੰਦੇ ਹੋਏ ਮੈਂ ਆਪਣੀ ਧੀ ਨੂੰ ਜਨਮ ਦਿੱਤਾ ਸੀ। ਉਸ ਦਾ ਵੀ ਵਿਆਹ ਹੋ ਗਿਆ ਹੈ, ਪਰ ਅੱਜ ਮੈਂ ਇਸ ਘਰ ਦੀ ਕੋਈ ਨਹੀਂ ਰਹੀ ਹਾਂ। ਮੇਰਾ ਪਤੀ ਬੋਲਿਆ, ਮਾਂ, ਤੁਸੀਂ ਮੈਨੂੰ ਪਾਲਿਆ ਹੈ, ਮੈਂ ਇਸ ਔਰਤ ਨੂੰ ਆਪਣੀ ਮਾਂ ਨਹੀਂ ਮੰਨ ਸਕਦਾ ਹਾਂ। ਜੇਕਰ ਪਿਤਾ ਜੀ ਇਸ ਦੇ ਨਾਲ ਰਹਿਣਾ ਚਾਹੁੰਦੇ ਹਨ ਤਾਂ ਘਰ ਛੱਡ ਕੇ ਜਾ ਸਕਦੇ ਹਨ। ਇਸ ਤੇ ਮੇਰੇ ਸਹੁਰੇ ਨੇ ਕਿਹਾ, ਮੈਂ ਇਸ ਔਰਤ ਦੇ ਨਾਲ ਨਹੀਂ ਰਹਿਣਾ ਚਾਹੁੰਦਾ ਹਾਂ। ਪਰ ਜਦੋਂ ਇਹ ਮੇਰੇ ਕੋਲ ਆਈ ਤਾਂ ਇਸਨੇ ਕਿਹਾ ਕਿ ਮੈਨੂੰ ਕੈਂਸਰ ਹੈ ਤੇ ਮੈਂ ਕੁਝ ਹੀ ਮਹੀਨੇ ਜਿੰਦਾ ਰਹਾਂਗੀ, ਇਸ ਲਈ ਮੈਂ ਇਸ ਨੂੰ ਆਉਣ ਦਿੱਤਾ ਸੀ। ਹੁਣ ਮੈਂ ਕਿਹਾ ਕਿ ਜੇ ਤੁਹਾਨੂੰ ਕੈਂਸਰ ਹੈ ਤਾਂ ਆਪਣੀ ਰਿਪੋਰਟ ਦਿਖਾਓ। ਉਹ ਨੌਕਰਾਣੀ, ਜੋ ਮੇਰੇ ਸਹੁਰੇ ਦੀ ਪਤਨੀ ਹੈ, ਮੇਰੀ ਗੱਲ ਸੁਣ ਕੇ ਉਸ ਦਾ ਚਿਹਰਾ ਜਿਵੇਂ ਚਿੱਟਾ ਹੋ ਗਿਆ ਹੋਵੇ। ਸਾਰੇ ਉਸ ਵੱਲ ਦੇਖਣ ਲੱਗੇ। ਮੇਰੇ ਸਹੁਰੇ ਨੇ ਕਿਹਾ, ਤੂੰ ਆਪਣੀ ਰਿਪੋਰਟ ਦਿਖਾ। ਉਹ ਬਹੁਤ ਘਬਰਾ ਗਈ ਤੇ ਮੇਰੇ ਸਹੁਰੇ ਦੇ ਪੈਰੀਂ ਪੈ ਕੇ ਬੋਲੀ, ਮੈਨੂੰ ਇਸ ਘਰ ਤੋਂ ਬਾਹਰ ਨਾ ਕੱਢੋ, ਮੈਂ ਬੇਸਹਾਰਾ ਹਾਂ। ਹੁਣ ਮੇਰੇ ਪਤੀ ਨੇ ਕਿਹਾ ਕਿ ਤੁਸੀਂ ਇੰਨੇ ਸਾਲਾਂ ਬਾਅਦ ਇੱਥੇ ਆਏ ਹੋ, ਤੁਹਾਡੀ ਹੁਣ ਇੱਥੇ ਕੋਈ ਥਾਂ ਨਹੀਂ ਹੈ। ਉਸੇ ਤਰ੍ਹਾਂ ਵਾਪਸ ਜਾਓ ਜਿਸ ਤਰ੍ਹਾਂ ਤੁਸੀਂ ਆਏ ਸੀ। ਅਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਕਾਰਨ ਸਾਡੇ ਪਰਿਵਾਰਕ ਮੈਂਬਰਾਂ ਵਿਚਕਾਰ ਦੂਰੀ ਬਣੇ। ਮੇਰੇ ਪਤੀ ਨੇ ਉਸ ਨੂੰ ਕੁਝ ਪੈਸੇ ਦਿੱਤੇ ਤੇ ਉਸ ਨੂੰ ਆਪਣਾ ਪ੍ਰਬੰਧ ਕਰਨ ਲਈ ਕਿਹਾ। ਇਸ ਤੋਂ ਬਾਅਦ ਉਸਨੇ ਇਹ ਘਰ ਹਮੇਸ਼ਾ ਲਈ ਛੱਡ ਦਿੱਤਾ, ਪਰ ਜਾਂਦੇ ਸਮੇਂ ਉਸਨੇ ਕਿਹਾ ਕਿ ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਖੁਸ਼ ਰਹੋ। ਮੈਂ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਗਲਤੀਆਂ ਕੀਤੀਆਂ ਹਨ, ਹੁਣ ਮੈਂ ਉਸ ਲਈ ਪਛਤਾਵਾਂਗੀ। ਮੈਂ ਆਪਣੇ ਸਹੁਰੇ ਨੂੰ ਕਿਹਾ ਕਿ ਉਹ ਸੱਸ ਨਾਲ ਵਿਆਹ ਕਰਵਾ ਲੈਣ। ਜਦੋਂ ਮੇਰੇ ਸਹੁਰੇ ਨੇ ਹਾਮੀ ਭਰੀ ਤਾਂ ਮੇਰੀ ਸੱਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਤੇ ਕਹਿਣ ਲੱਗੀ ਕਿ ਮੈਂ ਸਾਲਾਂ ਤੋਂ ਇਸ ਦਿਨ ਦਾ ਇੰਤਜ਼ਾਰ ਕਰ ਰਹੀ ਹਾਂ। ਕਿਹਾ ਜਾਂਦਾ ਹੈ ਕਿ ਜੋ ਵੀ ਹੁੰਦਾ ਹੈ, ਚੰਗੇ ਦੇ ਲਈ ਹੁੰਦਾ ਹੈ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।